ਤਿਲਾਂ ਦੀਆਂ ਪਿੰਨੀਆਂ ਬਣਾਈਆਂ ਨੇਗੀਆਂ, ਦੇਸੀ ਘਿਓ ਪਲੱਸ ਤਿਲਾਂ ਦੀਆਂ ਪਿੰਨੀਆਂ ਅਤੇ ਸ਼ੱਕਰ ਹੋ ਗਈ ਪਈ। ਠੰਡ ਤੋਂ ਇਕੱਲੇ ਇਹ ਨਹੀਂ ਪਿੰਨੀ ਨਾ ਇਕੱਲੀਆਂ, ਇਹ ਠੰਡ ਤੋਂ ਵੀ ਬਚਤ ਕਰਦੇ ਨੇ ਇਹ, ਬੱਚੇ ਬਜ਼ੁਰਗਾਂ ਦੀ, ਕਿਸੇ ਵੀ ਉਮਰ 'ਚ ਕੋਈ ਵੀ ਖਾ ਸਕਦਾ ਹੈਗਾ। ਬਾਈ ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ Biroke Kalan. ਉਹੀ ਜਿਹੜਾ ਮੇਰਾ ਆਪਣਾ ਬ੍ਰਾਂਡ ਆਪਣਾ Pind B ਦੇ ਨਾਂ 'ਤੇ, ਜਿਵੇਂ ਬਿਸਕੁਟ, ਹਲਦੀ ਤੋਂ ਆਪਾਂ ਕਈ ਪ੍ਰੋਡਕਟ ਤਿਆਰ ਕੀਤੇ ਨੇਗੇ, ਅਤੇ ਆਟੇ ਹੋ ਗਏ, ਦਲੀਏ ਹੋ ਗਏ, ਸਾਰੇ ਮੂਲ ਅਨਾਜਾਂ ਦੇ। ਫਿਰ ਅੱਗੇ ਆ ਕੇ ਆਪਾਂ ਹੁਣ ਜਿਵੇਂ ਇਹ ਤਿਲਾਂ ਦੀਆਂ ਪਿੰਨੀਆਂ ਬਣਾਈਆਂ ਨੇਗੀਆਂ, ਦੇਸੀ ਘਿਓ ਪਲੱਸ ਤਿਲਾਂ ਦੀਆਂ ਪਿੰਨੀਆਂ ਅਤੇ ਸ਼ੱਕਰ ਹੋ ਗਈ ਪਈ, ਇਹ ਤੋਂ ਬਣਾਈਆਂ ਨੇ। ਇਹ ਜਿਵੇਂ ਜਿਹੜਾ ਹੁਣ ਨਵੰਬਰ ਤੋਂ ਲੈ ਕੇ ਜਿਹੜੇ ਆਪ ਜ਼ਿਆਦਾ ਠੰਡ ਹੁੰਦੀ ਆ, ਬੱਚੇ ਬਜ਼ੁਰਗ ਇਹਨੂੰ ਜਿਵੇਂ ਮਰਜ਼ੀ ਖਾ ਸਕਦੇ ਨੇ। ਠੰਡ ਤੋਂ ਇਕੱਲੇ ਇਹ ਨਹੀਂ ਪਿੰਨੀ ਨਾ ਇਕੱਲੀਆਂ, ਇਹ ਠੰਡ ਤੋਂ ਵੀ ਬਚਤ ਕਰਦੇ ਨੇ ਇਹ, ਬੱਚੇ ਬਜ਼ੁਰਗਾਂ ਦੀ, ਕਿਸੇ ਵੀ ਉਮਰ 'ਚ ਕੋਈ ਵੀ ਖਾ ਸਕਦਾ ਹੈਗਾ। ਬਹੁਤ ਵਧੀਆ ਨੇ ਇਹ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ। ਦੂਸਰਾ ਨਾਲ ਹੀ ਆਪਣਾ ਆ ਗਿਆ, ਇਹ ਆ ਗਈਆਂ alsi ਦੀਆਂ ਪਿੰਨੀਆਂ, ਇਹ ਵੀ ਦੇਸੀ ਘਿਓ ਅਤੇ ਸ਼ੱਕਰ 'ਚ ਹੀ ਆ ਗਈਆਂ ਆਪਣੇ ਕੋਲੇ। ਇਹ ਡਰਾਈ ਫਰੂਟ 'ਚ ਵੀ ਆ ਗਈਆਂ, ਸਿੰਪਲ 'ਚ ਵੀ ਆ ਗਈਆਂ। ਜਿਹੜੀ alsi ਦੇ ਇਹ ਮਤਲਬ ਜਿਹੜੇ ਸਿਆਣੇ ਨੇ ਬਜ਼ੁਰਗ, ਜਾਂ ਹੁਣ YouTube ਹੈ, ਹੁਣ ਤਾਂ ਹਰੇਕ ਦੇ ਹੱਥ 'ਚ ਹੈਗਾ ਫੋਨ, ਤੁਸੀਂ ਇਹਦੇ ਕੋਈ ਵੀ ਫਾਇਦੇ ਕੱਢ ਕੇ ਦੇਖ ਸਕਦੇ ਹੋ ਨਾ। alsi ਦੇ ਫਾਇਦੇ ਹਲਦੀ, ਜਿੰਨੇ ਹਲਦੀ ਦੇ ਫਾਇਦੇ ਨੇ ਉਨੇ alsi ਦੇ ਫਾਇਦੇ ਨੇਗੇ। alsi ਆਪਾਂ ਨੂੰ ਹਰੇਕ ਨੂੰ ਮਤਲਬ ਆਪਦੇ ਰੋਜ਼ ਨਾਲ ਜਿਹੜੇ ਸਵੇਰੇ ਆਪਾਂ ਜਾਂ ਦੁਪਹਿਰੇ ਜਦੋਂ ਵੀ ਆਪਾਂ ਇੱਕ ਵਾਰੀ ਇਹਨੂੰ ਜ਼ਰੂਰ ਆਪਾਂ ਆਪਦੇ ਖਾਣੇ 'ਚ ਸ਼ਾਮਲ ਕਰ ਸਕਦੇ ਹਾਂਗੇ। ਇਹ ਜ਼ਰੂਰ ਤੁਸੀਂ ਟਰਾਈ ਕਰੋ ਇੱਕ ਵਾਰੀ। ਬਾਈ ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ Biroke Kalan. ਉਹੀ ਜਿਹੜਾ ਮੇਰਾ ਆਪਣਾ ਬ੍ਰਾਂਡ ਆਪਣਾ Pind B ਦੇ ਨਾਂ 'ਤੇ, ਜਿਵੇਂ ਬਿਸਕੁਟ, ਹਲਦੀ ਤੋਂ ਆਪਾਂ ਕਈ ਪ੍ਰੋਡਕਟ ਤਿਆਰ ਕੀਤੇ ਨੇਗੇ, ਅਤੇ ਆਟੇ ਹੋ ਗਏ, ਦਲੀਏ ਹੋ ਗਏ, ਸਾਰੇ ਮੂਲ ਅਨਾਜਾਂ ਦੇ। ਫਿਰ ਅੱਗੇ ਆ ਕੇ ਆਪਾਂ ਹੁਣ ਜਿਵੇਂ ਇਹ ਤਿਲਾਂ ਦੀਆਂ ਪਿੰਨੀਆਂ ਬਣਾਈਆਂ ਨੇਗੀਆਂ, ਦੇਸੀ ਘਿਓ ਪਲੱਸ ਤਿਲਾਂ ਦੀਆਂ ਪਿੰਨੀਆਂ ਅਤੇ ਸ਼ੱਕਰ ਹੋ ਗਈ ਪਈ, ਇਹ ਤੋਂ ਬਣਾਈਆਂ ਨੇ। ਇਹ ਜਿਵੇਂ ਜਿਹੜਾ ਹੁਣ ਨਵੰਬਰ ਤੋਂ ਲੈ ਕੇ ਜਿਹੜੇ ਆਪ ਜ਼ਿਆਦਾ ਠੰਡ ਹੁੰਦੀ ਆ, ਬੱਚੇ ਬਜ਼ੁਰਗ ਇਹਨੂੰ ਜਿਵੇਂ ਮਰਜ਼ੀ ਖਾ ਸਕਦੇ ਨੇ। ਠੰਡ ਤੋਂ ਇਕੱਲੇ ਇਹ ਨਹੀਂ ਪਿੰਨੀ ਨਾ ਇਕੱਲੀਆਂ, ਇਹ ਠੰਡ ਤੋਂ ਵੀ ਬਚਤ ਕਰਦੇ ਨੇ ਇਹ, ਬੱਚੇ ਬਜ਼ੁਰਗਾਂ ਦੀ, ਕਿਸੇ ਵੀ ਉਮਰ 'ਚ ਕੋਈ ਵੀ ਖਾ ਸਕਦਾ ਹੈਗਾ। ਬਹੁਤ ਵਧੀਆ ਨੇ ਇਹ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ। ਦੂਸਰਾ ਨਾਲ ਹੀ ਆਪਣਾ ਆ ਗਿਆ, ਇਹ ਆ ਗਈਆਂ alsi ਦੀਆਂ ਪਿੰਨੀਆਂ, ਇਹ ਵੀ ਦੇਸੀ ਘਿਓ ਅਤੇ ਸ਼ੱਕਰ 'ਚ ਹੀ ਆ ਗਈਆਂ ਆਪਣੇ ਕੋਲੇ। ਇਹ ਡਰਾਈ ਫਰੂਟ 'ਚ ਵੀ ਆ ਗਈਆਂ, ਸਿੰਪਲ 'ਚ ਵੀ ਆ ਗਈਆਂ। ਜਿਹੜੀ alsi ਦੇ ਇਹ ਮਤਲਬ ਜਿਹੜੇ ਸਿਆਣੇ ਨੇ ਬਜ਼ੁਰਗ, ਜਾਂ ਹੁਣ YouTube ਹੈ, ਹੁਣ ਤਾਂ ਹਰੇਕ ਦੇ ਹੱਥ 'ਚ ਹੈਗਾ ਫੋਨ, ਤੁਸੀਂ ਇਹਦੇ ਕੋਈ ਵੀ ਫਾਇਦੇ ਕੱਢ ਕੇ ਦੇਖ ਸਕਦੇ ਹੋ ਨਾ। alsi ਦੇ ਫਾਇਦੇ ਹਲਦੀ, ਜਿੰਨੇ ਹਲਦੀ ਦੇ ਫਾਇਦੇ ਨੇ ਉਨੇ alsi ਦੇ ਫਾਇਦੇ ਨੇਗੇ। alsi ਆਪਾਂ ਨੂੰ ਹਰੇਕ ਨੂੰ ਮਤਲਬ ਆਪਦੇ ਰੋਜ਼ ਨਾਲ ਜਿਹੜੇ ਸਵੇਰੇ ਆਪਾਂ ਜਾਂ ਦੁਪਹਿਰੇ ਜਦੋਂ ਵੀ ਆਪਾਂ ਇੱਕ ਵਾਰੀ ਇਹਨੂੰ ਜ਼ਰੂਰ ਆਪਾਂ ਆਪਦੇ ਖਾਣੇ 'ਚ ਸ਼ਾਮਲ ਕਰ ਸਕਦੇ ਹਾਂਗੇ। ਇਹ ਜ਼ਰੂਰ ਤੁਸੀਂ ਟਰਾਈ ਕਰੋ ਇੱਕ ਵਾਰੀ।